ਝਗੜਿਆ ਗਿਆ ਸੀ ਸੱਤ ਲੱਖ ਕਰੋੜ ਵਿੱਚ।
ਉਹ ਤੁਹਾਨੂੰ ਜਾਣਦਾ ਨਹੀਂ ਕਹਿੰਦਾ, ਉਹ ਤਾਂ ਕਹਿੰਦਾ ਮੈਂ ਤੁਹਾਨੂੰ ਜਾਣਦਾ ਨਹੀਂ।
ਉਹ ਤਾਂ ਕਹਿੰਦਾ ਮੈਂ ਤੁਹਾਨੂੰ ਜਾਣਦਾ ਹੀ ਅੱਜ ਹੀ।
ਆਪਣਾ ਫੋਨ ਕੱਢੋ।
ਮੋਬਾਈਲ ਦਿਓ ਭਾਜੀ ਆਪਦਾ।
ਭਾਜੀ, ਕੱਲ ਬਕਾਇਦਾ ਘਰਦਿਆਂ ਨੂੰ, ਬੱਚਿਆਂ ਨੂੰ ਖੁਦ ਜਾ ਕੇ ਬੰਦਾ ਜ਼ਮੀਨ ਦਿਖਾ ਕੇ ਲਿਆਇਆ।
ਇਹ ਤਸਵੀਰਾਂ ਨੇ sultanpurlodhi ਤਹਿਸੀਲ ਦੀਆਂ, ਜਿੱਥੇ ਕੁਝ ਲੋਕਾਂ ਵਿਚਾਲੇ ਬਹਿਸਬਾਜ਼ੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ Canada ਰਹਿੰਦੇ ਪਿੰਡ ਪਿੱਥੋ ਰਾਹਲ ਤਹਿਸੀਲ sultanpurlodhi ਦੀ ਜ਼ਮੀਨ ਦੀ ਜਾਲੀ ਰਜਿਸਟਰੀ ਕਰਵਾਉਣ ਆਏ ਸਨ ਤੇ NRI ਦੀ ਜ਼ਮੀਨ ਦਾ ਜਾਲੀ ਕਾਗਜ਼ਾਂ ਦੇ ਸਿਰ ਤੇ ਕਥਿਤ ਸੌਦਾ ਹੋ ਜਾਣਾ ਸੀ, ਲੇਕਿਨ ਉਸ ਦੀ ਭਨਕ NRI ਦੇ ਪਿੰਡ ਦੇ ਕਿਸੇ ਵਿਅਕਤੀ ਦੇ ਉੱਥੇ ਮੌਜੂਦ ਹੋਣ ਕਰਕੇ ਲੱਗ ਗਈ ਤੇ ਬਚਾਅ ਹੋ ਗਿਆ। ਹਾਲਾਂਕਿ ਦੱਸਦੇ ਨੇ ਕਿ ਪੰਜਾਹ ਲੱਖ ਦੇ ਕਰੀਬ ਬਿਆਨਾ ਦਿੱਤਾ ਜਾਣਾ ਸੀ, ਪਰ ਪਹਿਲਾਂ ਹੀ ਪਤਾ ਲੱਗ ਗਿਆ ਕਿ ਕਾਗਜ਼ ਜਾਲੀ ਨੇ, ਜਿਸ ਤੋਂ ਬਾਅਦ ਮਾਮਲਾ ਪੁਲਿਸ ਤੱਕ ਪਹੁੰਚਿਆ ਤੇ ਪੁਲਿਸ ਵੱਲੋਂ ਸਬੰਧਤ ਵਿਅਕਤੀਆਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ। ਫਿਲਹਾਲ ਪੁਸ਼ਟੀ ਨਹੀਂ ਹੈ ਕਿ ਕੌਣ ਲੋਕ ਸਹੀ ਨੇ ਤੇ ਕੌਣ ਗਲਤ, ਇਹ ਵੀ ਅਜੇ ਜਾਂਚ ਹੁੰਦੀ ਹੈ ਤਾਂ ਪਤਾ ਲੱਗੇਗਾ। ਮਾਮਲੇ ਬਾਰੇ ਹੋਰ ਵੇਰਵਿਆਂ ਦੀ ਉਡੀਕ ਹੈ।
ਝਗੜਿਆ ਗਿਆ ਸੀ ਸੱਤ ਲੱਖ ਕਰੋੜ ਵਿੱਚ।
ਉਹ ਤੁਹਾਨੂੰ ਜਾਣਦਾ ਨਹੀਂ ਕਹਿੰਦਾ, ਉਹ ਤਾਂ ਕਹਿੰਦਾ ਮੈਂ ਤੁਹਾਨੂੰ ਜਾਣਦਾ ਨਹੀਂ।
ਉਹ ਤਾਂ ਕਹਿੰਦਾ ਮੈਂ ਤੁਹਾਨੂੰ ਜਾਣਦਾ ਹੀ ਅੱਜ ਹੀ।
ਆਪਣਾ ਫੋਨ ਕੱਢੋ।
ਮੋਬਾਈਲ ਦਿਓ ਭਾਜੀ ਆਪਦਾ।
ਭਾਜੀ, ਕੱਲ ਬਕਾਇਦਾ ਘਰਦਿਆਂ ਨੂੰ, ਬੱਚਿਆਂ ਨੂੰ ਖੁਦ ਜਾ ਕੇ ਬੰਦਾ ਜ਼ਮੀਨ ਦਿਖਾ ਕੇ ਲਿਆਇਆ।
ਅੱਛਾ ਜੀ।
ਆਹ ਬੰਦੇ ਨੇ ਨਾਲ ਜਾ ਕੇ, ਬਜ਼ੁਰਗ ਵੀ ਨਾਲ ਸੀ, ਤੁਸੀਂ ਵੀ ਗਏ ਸੀ ਜਦੋਂ ਗਏ ਆ। ਉਸ ਤੋਂ ਬਾਅਦ ਮੈਂ ਤੇ ਚਰਨਜੀਤ ਖੁਦ ਜ਼ਮੀਨ ਵੇਖ ਕੇ ਆਏ। ਵੀ ਇਹਨਾਂ ਨੂੰ ਅਸੀਂ ਕਿਹਾ ਵੀ ਸਹੁਰਿਆਂ ਦੇ ਜਿੱਥੇ ਆ ਘਰੇ, ਪਰ ਸਾਡੇ ਘਰੇ ਆ ਕੇ ਇਹਨਾਂ ਦੀ ਗੱਲ ਹੋਈ।
ਇਹ ਬੰਦਾ ਲੋਕਲ ਹੈ, ਇਹਨੂੰ ਸਾਰਾ ਪਤਾ ਸੀ।
ਆਹ ਲੋਕਲ
ਨੰਬਰ ਲਿਆ ਕੇ ਪਾਸੇ ਪਾਸੇ ਨੰਬਰ ਲਿਆ। ਸਤਿ ਸ਼੍ਰੀ ਅਕਾਲ ਜੀ।
ਆਹੋ, ਜਿਹੜੀ ਛੱਬੀ ਕਿੱਲੇ ਆ।
ਵੱਡਾ ਸਵਾਲ ਤੇ ਇਹ ਆ ਵੀ ਇਹਨਾਂ ਨੇ ਜ਼ਮੀਨ ਕਿੱਦਾਂ ਦਿਖਾਈ?
ਇਹਨਾਂ ਨੂੰ ਜਾਣਨ ਦੇ, ਜਾਣਨ ਦੇ ਭਾਜੀ।
ਇਹਨੇ ਕਿਹਾ ਸਰਵਿਸ ਹੈਗੀ, ਸਰਵਿਸ ਹੈਗੀ। ਇਹ ਮੇਰਾ ਨੰਬਰ ਲੈ ਕੇ ਵੇਲੇ, ਮੇਰਾ ਨੰਬਰ ਲੈ ਕੇ ਵੇਲੇ ਆ ਕਿੱਥੋਂ ਲੈ ਕੇ ਲਿਆ? ਇਹ ਨੰਬਰ ਲੈ ਕੇ ਵੇਲੇ
ਆ ਚਾਚੇ ਨੇ ਰੀਲ ਕਰਾਈ ਆ, ਕਹਿੰਦਾ ਸੱਤ ਕਰੋੜ ਦਾ ਸੱਤਰ ਲੱਖ।